ਓਕੇ ਵੀਰੇ।
ਇਹ ਥ੍ਰੀ ਇਨ ਵਨ ਸਟੀਮਰ ਹੈ।
ਹਾਂਜੀ।
ਮੈਡੀਕਲ ਤੇ ਚੱਲ ਜਾਓ, ਪੰਜ ਸੌ ਰੁਪਏ ਦਾ ਮਿਲਦਾ।
ਹਾਂਜੀ ਬਾਈ।
ਮਿਲਦਾ ਕਿਉਂਕਿ ਥ੍ਰੀ ਇਨ ਵਨ ਹੈ।
ਹਾਂਜੀ।
ਪਤਾ ਕਿੰਨੇ ਦਾ?
ਹਾਂਜੀ ਵੀਰੇ।
ਡੇਢ ਸੌ ਰੁਪਏ, ਸਿਰਫ ਡੇਢ ਸੌ ਰੁਪਏ ਦਾ।
ਸਿਰਫ?
ਹੁਣ ਇਹ ਦੇਖੋ, ਇਹ ਕਲਰ ਲੱਗੇ ਆ, ਨਿਸ਼ਾ, ਨੇਗਾ, ਹਨਾ, ਜਿੰਨੀਆਂ ਕੰਪਨੀਆਂ ਸਾਰਾ ਪੰਜਾਹ ਪਰਸੈਂਟ ਲੈਸ।
ਠੀਕ ਹੈ ਵੀਰੇ। ਹਾਂਜੀ। ਸਾਰਿਆਂ ਦੇ ਪੰਜਾਹ ਪਰਸੈਂਟ ਲੈਸ ਆ ਬਾਈ।
ਹਾਂ, ਹੁਣ ਇਹ ਦੇਖੋ, ਇਹ ਫੇਸ ਪਾਊਡਰ ਹੈ ਜੀ।
ਓਕੇ ਵੀਰੇ।
ਇਹਦੇ ਤੇ ਇੱਕ ਦੇ ਉੱਤੇ ਐਮ ਆਰ ਪੀ ਹੈਗੀ ਹੈ, ਇਹ ਚੈੱਕ ਕਰੋ, ਪਚਵੰਜਾ ਰੁਪਏ ਐਮ ਆਰ ਪੀ ਹੈ ਇੱਕ ਤੇ। ਇਹ ਲਓ, ਇਹ ਕਿੰਨੇ ਦਾ ਪੈਣਾ ਫੇਸ ਪਾਊਡਰ? ਵੀਹ ਰੁਪਏ ਦਾ। ਇਹ ਸਾਰੇ ਪਰਫਿਊਮ ਲੱਗੇ ਆ, ਇਤਰ ਲੱਗੇ ਆ।
ਹਾਂਜੀ ਵੀਰੇ।
ਇਹ ਦੇਖੋ, ਆ ਬੌਂਡ ਰਿਚ ਹੈ ਨਾ, ਅਠਾਈ ਰੁਪਏ ਦਾ ਲੱਗ ਜਾਏਗਾ ਤੁਹਾਨੂੰ।
ਸਿਰਫ? ਕਿੰਨੇ ਦਾ ਆਊ ਇਹ?
ਸਿਰਫ ਅਠਾਈ, ਉੱਦਾਂ ਸੱਠ ਰੁਪਏ ਦਾ।
ਓਕੇ ਵੀਰੇ।
ਠੀਕ ਹੈ। ਆ ਦੇਖੋ, ਪੈਰਿਸ ਬਣਿਆ ਹੋਇਆ ਜੀ, ਹਨਾ, ਇਹ ਪੈਰਿਸ ਬਣਿਆ ਹੋਇਆ, ਕਿੰਨੇ ਦਾ ਪੈਣਾ?
ਹਾਂਜੀ ਵੀਰੇ।
ਅਠਾਈ ਰੁਪਏ ਦਾ, ਸਿਰਫ ਅਠਾਈ ਰੁਪਏ ਦਾ ਪਰਫਿਊਮ।
ਬਸ।
ਤੁਸੀਂ ਸੌ ਰੁਪਏ ਦਾ ਲੈਣੇ ਬਾਜ਼ਾਰੋਂ। ਸਵੀਟ ਹਾਰਟ ਆਏ ਛੋਟੇ ਛੋਟੇ, ਪੱਚੀ ਪੱਚੀ ਰੁਪਏ, ਸਿਰਫ ਪੱਚੀ ਰੁਪਏ ਦਾ ਸਵੀਟ ਹਾਰਟ ਪਰਫਿਊਮ ਹੈ।
ਹਾਂਜੀ ਵੀਰੇ।
ਹਰੇਕ ਨੂੰ ਚਾਹੀਦਾ ਪਾਕਟ ਪਰਫਿਊਮ, ਪੈਂਤੀ ਰੁਪਏ ਲੱਗੇਗਾ।
ਹਾਂਜੀ।
ਇੱਧਰ ਸਾਰਾ ਮਾਲ ਲੋਰੀਅਲ ਮੈਟ੍ਰਿਕ ਲੱਗਾ ਹੋਇਆ ਆ, ਸਾਰਾ ਲੋਰੀਅਲ ਦੇ ਪ੍ਰੋਡਕਟ ਆ ਗਏ, ਹਨਾ, ਮੈਟ੍ਰਿਕ, ਲੋਰੀਅਲ, ਹਰੇਕ ਚੀਜ਼ ਹੈਗੀ ਹੈ।
ਹਾਂਜੀ।
ਇਹ ਚੈੱਕ ਕਰੋ, ਆ ਮਾਸਟਰ ਦਾ ਡੀਓ ਹੈ, ਸੌ ਰੁਪਏ ਦਾ ਸੇਲ ਹੁੰਦਾ, ਤੀਹ ਰੁਪਏ ਦਾ।
ਹਾਂਜੀ ਵੀਰੇ।
ਕਰੋ, ਇਹ ਮੈਜਿਕ ਦਾ ਡੀਓ ਹੈ, ਤੁਸੀਂ ਤਿੰਨ ਸੌ ਰੁਪਏ ਦਾ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ ਵੀਰੇ। ਹਾਂਜੀ ਬਾਈ।
ਢਾਈ ਸੌ ਦੇ ਦੋ, ਢਾਈ ਸੌ ਰੁਪਏ ਦੇ ਦੋ ਪੀਸ।
ਢਾਈ ਸੌ ਦੇ ਦੋ?
ਇਹ ਦੇਖੋ, ਅਰਮਾਫ ਦਾ ਡੀਓ ਹੈ, ਬਾਜ਼ਾਰੋਂ ਤੁਸੀਂ ਚਾਰ ਸੌ ਰੁਪਏ ਦਾ ਲੈਂਦੇ ਹੋ, ਤੁਹਾਨੂੰ ਇੱਕ ਸੌ ਪਚੱਤਰ।
ਹਾਂਜੀ ਵੀਰੇ। ਹਾਂਜੀ ਵੀਰੇ।
ਚੈੱਕ ਕਰੋ, ਆ ਤੁਸੀਂ ਨੇਲਸ ਬਾਹਰੋਂ ਕਰਾਉਣ ਜਾਂਦੇ ਹੋ ਨਾ, ਲਵਾਉਣ ਜਾਂਦੇ ਹੋ, ਪੰਜ ਸੌ ਰੁਪਏ ਲੈਂਦੇ ਆ ਤੇ ਚਾਲੀ ਰੁਪਏ ਦੀ ਡੱਬੀ ਹੈ, ਸਾਰੀ ਡੱਬੀ ਚਾਲੀ ਰੁਪਏ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ। ਓਕੇ ਵੀਰੇ। ਸਾਰੀ ਡੱਬੀ ਚਾਲੀ ਦੇ ਦੋਗੇ?
ਅਲੱਗ-ਅਲੱਗ ਰੰਗ ਹੋਣਗੇ।
ਠੀਕ ਹੈ।
ਇਹ ਦੇਖੋ ਨੇਲਸ,
ਆਹ ਬਾਕੀ ਆਹ ਕਰੋ ਜੀ, ਕਲਰ ਦੇਖ ਲਓ।
ਹਨਾ, ਪੰਜਾਹ ਰੁਪਏ, ਪੰਜਾਹ ਰੁਪਏ ਦੀ ਡੱਬੀ। ਇਹ ਦੇਖੋ ਨੇਲ, ਇਹ ਨੇਲਸ ਚੈੱਕ ਕਰੋ ਕਿੱਡੇ ਘੈਂਟ ਆ, ਹਨਾ।
ਡੱਬੀ ਡੱਬਾ ਇੱਕ ਹੀ ਚੀਜ਼ ਆ। ਹਾਂ, ਇਹ ਤਾਂ ਹੈ ਬਈ ਦੇਖਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਫੇਰ ਫੀਲਡ ਲਗਾਉਣ ਆਏ ਸਾਗਰ ਬਾਈ ਕੋਲੇ। ਨਵਾਂ ਸਮਾਨ ਹੋਰ ਆਇਆ, ਤੁਸੀਂ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਕੰਪਨੀ ਦਾ ਸਮਾਨ ਉਹ ਪੂਰੀ ਗਾਰੰਟੀ ਵਿੱਚ। ਵੀਡੀਓ ਨਾਲ ਬਣੇ ਰਹੋ, ਆ ਜਾਓ ਜੀ।
ਹਸਪਤਾਲ।
ਫੁੱਲ ਸ਼ਾਰਟ ਫਾਰਮ ਚ ਦੱਸ ਰਿਹਾ ਸਾਰਾ ਕੁਝ। ਉਹ ਦੇਖੋ, ਇਹ ਲੈਸ਼ਿਸ ਲੱਗੀਆਂ ਉੱਤੇ, ਢੇਰ ਲੱਗਾ, ਉਹ ਫੁੱਲ ਐਚ ਡੀ ਲੈਸ਼ਿਸ ਹੈਗੀਆਂ।
ਹਾਂਜੀ ਹਾਂਜੀ।
ਇੱਕ ਲੈਸ਼ਿਸ ਤੁਸੀਂ ਸੌ ਰੁਪਏ ਦੀ ਸੇਲ ਕਰਨੀ ਹੈ ਤੇ ਤੁਹਾਨੂੰ ਡੇਢ ਸੌ ਰੁਪਏ ਦਾ ਪੂਰਾ ਡੱਬਾ, ਸਾਰਾ ਡੱਬਾ ਡੇਢ ਸੌ ਦਾ।
ਓਕੇ ਵੀਰੇ। ਸਾਰਾ ਡੱਬਾ ਡੇਢ ਸੌ ਦੇ ਦੋ।
ਹੁਣ ਇਹ ਦੇਖੋ, ਇਹ ਕਲਰ ਲੱਗੇ ਆ, ਨਿਸ਼ਾ, ਨੇਗਾ, ਹਨਾ, ਜਿੰਨੀਆਂ ਕੰਪਨੀਆਂ ਸਾਰਾ ਪੰਜਾਹ ਪਰਸੈਂਟ ਲੈਸ।
ਠੀਕ ਹੈ ਵੀਰੇ। ਹਾਂਜੀ। ਸਾਰਿਆਂ ਦੇ ਪੰਜਾਹ ਪਰਸੈਂਟ ਲੈਸ ਆ ਬਾਈ।
ਹਾਂ, ਹੁਣ ਇਹ ਦੇਖੋ, ਅਨੇਗਾ ਦਾ ਪਾਊਚ ਹੈਗਾ ਨਾ,
ਹਾਂਜੀ ਵੀਰੇ।
ਅਨੇਗਾ ਦੀ ਲੜੀ ਹੈ, ਠੀਕ ਹੈ, ਤੀਹ ਰੁਪਏ ਐਮ ਆਰ ਪੀ ਹੈ।
ਹਾਂਜੀ ਵੀਰੇ।
ਇਹ ਦੇਖੋ, ਤੀਹ ਰੁਪਏ ਦੀ ਐਮ ਆਰ ਪੀ ਹੈ, ਠੀਕ ਹੈ, ਤੁਹਾਨੂੰ ਕਿੰਨੇ ਦਾ ਲੱਗਾ?
ਹਾਂਜੀ ਵੀਰੇ।
ਚੌਦਾਂ ਰੁਪਏ ਦਾ, ਸਿਰਫ ਚੌਦਾਂ ਰੁਪਏ ਦਾ, ਤੀਹ ਰੁਪਏ ਐਮ ਆਰ ਪੀ।
ਸਿਰਫ? ਦੇਖ ਲਓ ਬਾਈ, ਰੇਟਾਂ ਵਾਲਾ ਦਾ ਵੱਟ ਕੱਢਦੇ ਬਾਈ ਨੇ ਅੱਜ।
ਮੈਂ ਕਿਹਾ ਇਸ਼ਕ ਹੋ ਜਾਏਗਾ ਤੁਹਾਨੂੰ ਮਹਾਰਾਜ, ਰੇਟ ਹੀ ਮੇਰੇ ਇੱਦਾਂ ਦੇ ਆ। ਔਰ ਫੇਸ ਪਾਊਡਰ ਤੁਹਾਨੂੰ ਦਿਖਾਣੇ ਆ, ਆਹ ਦੇਖੋ, ਇਹ ਫੇਸ ਪਾਊਡਰ ਹੈ ਜੀ।
ਓਕੇ ਵੀਰੇ।
ਇਹਦੇ ਤੇ ਇੱਕ ਦੇ ਉੱਤੇ ਐਮ ਆਰ ਪੀ ਹੈਗੀ ਹੈ, ਇਹ ਚੈੱਕ ਕਰੋ, ਪਚਵੰਜਾ ਰੁਪਏ ਐਮ ਆਰ ਪੀ ਹੈ ਇੱਕ ਤੇ।
ਹਾਂਜੀ ਵੀਰੇ।
ਇਹ ਫੇਸ ਪਾਊਡਰ ਹੈ, ਹਰੇਕ ਜਨਾਨੀ ਨੂੰ ਫੇਸ ਪਾਊਡਰ ਚਾਹੀਦਾ।
ਹਾਂਜੀ ਹਾਂਜੀ।
ਠੀਕ ਹੈ, ਇਹ ਲਓ। ਇਹ ਕਿੰਨੇ ਦਾ ਪੈਣਾ ਫੇਸ ਪਾਊਡਰ? ਵੀਹ ਰੁਪਏ ਦਾ, ਵੀਹ ਰੁਪਏ ਦਾ ਫੇਸ ਪਾਊਡਰ।
ਸਿਰਫ ਵੀਹ ਰੁਪਏ ਦਾ। ਠੀਕ ਹੈ ਵੀਰੇ।
ਸਾਡੇ ਕੋਲ ਸਾਰੀਆਂ ਕੰਪਨੀਆਂ ਦੇ ਫੇਸ ਪਾਊਡਰ ਹੈਗੇ ਆ, ਜਿੱਦਾਂ ਦੀ ਮਰਜ਼ੀ ਚੀਜ਼ ਲੈ ਲਓ। ਇਹ ਸਾਡੇ ਸਟਾਰਟਿੰਗ ਰੇਟ ਹੈ ਜਸਟ, ਇਹ ਸਟਾਰਟਿੰਗ ਰੇਟ ਨੇ, ਕਿਉਂਕਿ ਕਈਆਂ ਨੂੰ ਲੱਗਦਾ ਵੀ ਬਹੁਤ ਪੈਸੇ ਚਾਹੀਦੇ ਆ ਕੰਮ ਕਰਨ ਲਈ।
ਓਕੇ ਵੀਰੇ, ਓਕੇ। ਅੱਛਾ ਵੀਰੇ।
ਸਾਡੇ ਕੋਲ ਪੰਜ ਹਜ਼ਾਰ ਰੁਪਇਆ ਲੈ ਕੇ ਆ ਜਾਓ।
ਪੰਜ ਹਜ਼ਾਰ ਚ ਬਾਈ ਕਹਿੰਦਾ ਕੰਮ ਚਲਾ ਲਓ ਤੁਹਾਡਾ।
ਇਹ ਦੇਖੋ, ਇਹ ਸਟੀਮਰ ਹੈਗਾ ਥ੍ਰੀ ਇਨ ਵਨ।
ਓਕੇ ਵੀਰੇ।
ਇਹ ਥ੍ਰੀ ਇਨ ਵਨ ਸਟੀਮਰ ਹੈ।
ਹਾਂਜੀ।
ਮੈਡੀਕਲ ਤੇ ਚੱਲ ਜਾਓ, ਪੰਜ ਸੌ ਰੁਪਏ ਦਾ ਮਿਲਦਾ ਮਿਲਦਾ ਕਿਉਂਕਿ ਥ੍ਰੀ ਇਨ ਵਨ ਹੈ।
ਹਾਂਜੀ ਬਾਈ। ਹਾਂਜੀ।
ਪਤਾ ਕਿੰਨੇ ਦਾ?
ਹਾਂਜੀ ਵੀਰੇ।
ਡੇਢ ਸੌ ਰੁਪਏ, ਸਿਰਫ ਡੇਢ ਸੌ ਰੁਪਏ ਦਾ, ਹਨਾ?
ਸਿਰਫ? ਕਮਾਲ ਕਰੀ ਜਾਂਦਾ।
ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਕੈਚ ਕਰਨ ਵਾਲੀਆਂ, ਨਿੱਕੀਆਂ ਨਿੱਕੀਆਂ ਗੱਲਾਂ ਕੈਚ ਕਰਨ ਵਾਲੀਆਂ ਹੁੰਦੀਆਂ।
ਹਾਂਜੀ, ਇਹ ਤਾਂ ਹੈ ਵੀਰੇ।
ਤੁਸੀਂ ਦਸ ਦਸ ਵੀਹ ਵੀਹ ਕਰਕੇ ਦੋ ਹਜ਼ਾਰ ਬਚਾ ਲਓਗੇ, ਹਨਾ?
ਇਹ ਤਾਂ ਹੈ ਵੀਰੇ। ਮਾਰਕੀਟ ਵੀ ਐਂ ਬਣ ਬਣਦੀ ਹੈ ਫਿਰ।
ਇਹ ਦੇਖੋ, ਇਹ ਵੈਕਸ ਪੱਟੀ ਹੈ।
ਹਾਂਜੀ, ਇਹ ਤੁਸੀਂ ਆਪ।
ਮਾਰਕੀਟ ਤੇ ਤੁਸੀਂ ਮਾਰਕੀਟ 'ਚ ਤੁਸੀਂ ਸੌ ਰੁਪਏ ਦੀ ਲੈਂਦੇ ਹੋ, ਇਹ ਤੁਹਾਡਾ ਭਰਾ ਆਪਣੀ ਤਿਆਰ ਕਰਾਉਂਦਾ।
ਹਾਂਜੀ।
ਪਤਾ ਕਿੰਨੇ ਦੀ? ਪੈਂਤੀ ਰੁਪਏ, ਮੋਟੀ ਪੱਟੀ।
ਪੈਂਤੀ ਰੁਪਏ ਦੀ, ਹਾਂ।
ਇਹ ਦੇਖੋ, ਇਹ ਸਾਰੇ ਪਰਫਿਊਮ ਲੱਗੇ ਆ, ਇਤਰ ਲੱਗੇ ਆ।
ਹਾਂਜੀ ਵੀਰੇ।
ਇਹ ਦੇਖੋ, ਆ ਬੌਂਡ ਵਿੱਚ ਹੈ ਨਾ, ਅਠਾਈ ਰੁਪਏ ਦਾ ਲੱਗ ਜਾਏਗਾ ਤੁਹਾਨੂੰ, ਸਿਰਫ ਅਠਾਈ, ਉੱਦਾਂ ਸੱਠ ਰੁਪਏ ਦਾ।
ਸਿਰਫ? ਕਿੰਨੇ ਦਾ ਊਂ ਇਹ? ਓਕੇ ਵੀਰੇ।
ਠੀਕ ਹੈ ਜੀ, ਇਹ ਚੈੱਕ ਕਰੋ, ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਆਈਆਂ। ਇਹ ਦੇਖੋ, ਪੈਰਿਸ ਬਣਿਆ ਹੋਇਆ ਜੀ, ਹਨਾ?
ਹਾਂਜੀ ਵੀਰੇ।
ਇਹ ਪੈਰਿਸ ਬਣਿਆ ਹੋਇਆ, ਕਿੰਨੇ ਦਾ ਪੈਣਾ? ਅਠਾਈ ਰੁਪਏ ਦਾ, ਸਿਰਫ ਅਠਾਈ ਰੁਪਏ ਦਾ ਪਰਫਿਊਮ।
ਲੈ।
ਤੁਸੀਂ ਸੌ ਰੁਪਏ ਦਾ ਲੈਣੇ ਬਾਜ਼ਾਰੋਂ, ਹਨਾ?
ਓਕੇ ਵੀਰੇ, ਓਕੇ। ਬਾਕੀ ਆ ਦੇਖ ਲਓ, ਪਿੱਛੇ ਲੱਗੇ ਨੇ ਸਾਰੇ।
ਮੈਂ ਕਿਹਾ ਢੇਰ ਲਾ ਦਾਂਗੇ।
ਮੇਨ ਮੇਨ ਚ ਦਿਖਾ ਦਿਓ ਇੱਕ ਦੋ।
ਇਹ ਦੇਖੋ, ਆ ਸਵੀਟ ਹਾਰਟ ਆਏ ਛੋਟੇ ਛੋਟੇ, ਪੱਚੀ ਪੱਚੀ ਰੁਪਏ, ਸਿਰਫ ਪੱਚੀ ਰੁਪਏ ਦਾ ਸਵੀਟ ਹਾਰਟ।
ਹਾਂਜੀ। ਓਕੇ ਵੀਰੇ।
ਇਹ ਦੇਖੋ, ਆ ਪਾਕਟ ਪਰਫਿਊਮ ਹੈ, ਹਰੇਕ ਨੂੰ ਚਾਹੀਦਾ ਪਾਕਟ ਪਰਫਿਊਮ, ਪੈਂਤੀ ਰੁਪਏ ਲੱਗੇਗਾ, ਹਨਾ?
ਹਾਂਜੀ। ਠੀਕ ਆ ਵੀਰੇ। ਹਾਂਜੀ।
ਇਹ ਦੇਖੋ, ਇੱਧਰ ਸਾਰਾ ਮਾਲ ਲੋਰੀਅਲ ਮੈਟ੍ਰਿਕ ਲੱਗਾ ਹੋਇਆ ਆ, ਸਾਰਾ ਲੋਰੀਅਲ ਦੇ ਪ੍ਰੋਡਕਟ ਆ ਗਏ, ਹਨਾ?
ਹਾਂਜੀ।
ਮੈਟ੍ਰਿਕ, ਲੋਰੀਅਲ, ਹਰੇਕ ਚੀਜ਼ ਹੈਗੀ ਹੈ। ਇਹ ਚੈੱਕ ਕਰੋ, ਆ ਮਾਸਟਰ ਦਾ ਡੀਓ ਹੈ, ਸੌ ਰੁਪਏ ਦਾ ਸੇਲ ਹੁੰਦਾ, ਤੀਹ ਰੁਪਏ ਦਾ, ਸਿਰਫ ਤੀਹ ਰੁਪਏ ਦਾ ਡੀਓ।
ਹਾਂਜੀ ਵੀਰੇ। ਸਿਰਫ? ਸਰਫ ਸਰਫ ਹੀ ਕਰੀ ਜਾਣਾ ਬਾਈ, ਆਪਾਂ ਤਾਂ ਹੈਗੀ ਸਰਫ ਵਾਲੀ ਗੱਲ।
ਮੈਂ ਕਿਹਾ ਇਸ਼ਕ ਹੋ ਜਾਏਗਾ। ਇਹ ਚੈੱਕ ਕਰੋ, ਇਹ ਮੈਜਿਕ ਦਾ ਡੀਓ ਹੈ, ਤੁਸੀਂ ਤਿੰਨ ਸੌ ਰੁਪਏ ਦਾ ਸੇਲ ਕਰਨਾ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ ਵੀਰੇ। ਹਾਂਜੀ ਬਾਈ।
ਢਾਈ ਸੌ ਦੇ ਦੋ, ਢਾਈ ਸੌ ਰੁਪਏ ਦੇ ਦੋ ਪੀਸ।
ਢਾਈ ਸੌ ਦੇ ਦੋ? ਦੇਖ ਲਓ, ਨਹੀਂ ਇੱਕ ਤਿੰਨ ਸੌ ਦਾ ਮਿਲਦਾ।
ਹਾਂ, ਇਹ ਦੇਖੋ, ਅਰਮਾਫ ਦਾ ਡੀਓ ਹੈ, ਬਾਜ਼ਾਰੋਂ ਤੁਸੀਂ ਚਾਰ ਸੌ ਰੁਪਏ ਦਾ ਲੈਂਦੇ ਹੋ, ਤੁਹਾਨੂੰ ਇੱਕ ਸੌ ਪਚੱਤਰ, ਇੱਕ ਸੌ ਪਚੱਤਰ, ਠੀਕ ਹੈ ਜੀ।
ਹਾਂਜੀ ਵੀਰੇ। ਹਾਂਜੀ ਵੀਰੇ। ਓਕੇ ਵੀਰੇ। ਬਾਈ।
ਕਹਿਣ ਦਾ ਮਤਲਬ ਇਹ ਆ, ਨੇਲਸ ਵਗੈਰਾ ਦੇਖੋ ਉੱਪਰ ਪਏ ਸਾਰੇ, ਆ ਨੇਲਸ ਪਏ ਆ ਉੱਪਰ, ਹਰੇਕ ਕੁੜੀ ਨੂੰ ਨੇਲਸ ਚਾਹੀਦੀ ਹੈ, ਨੇਲਸ ਦਿਖਾਈ।
ਹਾਂਜੀ।
ਇਹ ਦੇਖੋ, ਆ ਨੇਲਸ ਚੈੱਕ ਕਰੋ।
ਹਾਂਜੀ ਵੀਰੇ।
ਆ ਤੁਸੀਂ ਨੇਲਸ ਬਾਹਰੋਂ ਕਰਾਉਣ ਜਾਂਦੇ ਹੋ ਨਾ, ਲਵਾਉਣ ਜਾਂਦੇ ਹੋ, ਪੰਜ ਸੌ ਰੁਪਏ ਲੈਂਦੇ ਆ ਤੇ ਚਾਲੀ ਰੁਪਏ ਦੀ ਡੱਬੀ ਹੈ।
ਹਾਂਜੀ ਵੀਰੇ। ਹਾਂਜੀ। ਓਕੇ ਵੀਰੇ। ਸਾਰੀ ਡੱਬੀ ਚਾਲੀ ਦੇ ਦੋਗੇ?
ਸਾਰੀ ਡੱਬੀ ਚਾਲੀ ਰੁਪਏ। ਆ ਕਿੱਡੇ ਸੋਹਣੇ ਸੋਹਣੇ ਨੇਲਸ ਆ।
ਠੀਕ ਆ ਵੀਰੇ। ਹੂੰ, ਇਹ ਤਾਂ ਹੈ ਵੀਰੇ।
ਅੱਜ ਕੱਲ ਸਾਰੀਆਂ ਕੁੜੀਆਂ ਨੂੰ ਨੇਲਸ ਹੀ ਚਾਹੀਦੇ ਆ, ਸਾਰੇ ਅਲੱਗ-ਅਲੱਗ ਰੰਗ ਹੋਣਗੇ।
ਹੂੰ।
ਇਹ ਦੇਖੋ ਨੇਲਸ,
ਆ ਬਾਕੀ ਆਹ ਕਰੋ ਕਲਰ ਦੇਖ ਲਓ।
ਹਨਾ, ਪੰਜਾਹ ਰੁਪਏ। ਇਹ ਦੇਖੋ ਪੰਜਾਹ ਰੁਪਏ ਦੀ ਡੱਬੀ।
ਠੀਕ ਹੈ ਵੀਰੇ, ਪੰਜਾਹ ਰੁਪਏ ਡੱਬਾ।
ਇਹ ਦੇਖੋ ਨੇਲ, ਆ ਨੇਲਸ ਚੈੱਕ ਕਰੋ ਕਿੱਡੇ ਘੈਂਟ ਆ, ਹਨਾ, ਰੂਹ ਖੁਸ਼ ਹੁੰਦੀ ਕਿ ਨਹੀਂ?
ਡੱਬੀ ਡੱਬਾ ਇੱਕ ਹੀ ਚੀਜ਼ ਆ। ਹਾਂ, ਇਹ ਤਾਂ ਹੈ ਬਈ, ਦੇਖਣ ਦੇ ਪਤਾ ਲੱਗਦਾ। ਹਾਂਜੀ ਵੀਰੇ।
ਸੱਠ ਰੁਪਏ।